ਅਮਰ ਸਿੰਘ ਚਮਕੀਲਾ ਉਸ ਟਾਈਮ ਵਿੱਚ ਜਿਹੜਾ ਤੁਸੀਂ ਦੱਸਦੇ ਹੋ ਅੱਸੀ ਤੋਂ ਨਾ ਇੱਕ ਦੌਰ ਆਇਆ ਉਸ ਕਲਾਕਾਰ ਦਾ ਵੀ, ਤੇ ਉਹਦੇ ਨਾਲ ਇੱਕ ਵਾਰੀ ਇੰਟਰਵਿਊ ਵੀ ਸੁਣੀ ਚਮਕੀਲਾ ਸਾਹਿਬ ਨਾਲ, ਯਾਦ ਕੋਈ ਸਾਂਝੀ ਕਰੋ।
ਬੜਾ ਬੜਾ ਬਹੁਤ ਵੱਡਾ, ਉਹਦੇ ਨਾਲ ਤਾਂ ਬਹੁਤ ਕੁਛ ਸਾਂਝਾ ਹੈ।
ਜੀ
ਹਾਂ ਕੁਛ।
ਉਹਦੀ ਪਹਿਲੀ ਸਟੇਜ ਸਾਡੇ ਨਾਲ ਆਇਆ ਉਹ ਸਾਡੇ ਕੋਲ।
ਜੀ
ਜੀ।
ਉਦੋਂ ਮੈਂ ਛਿੰਦਾ ਭਾਜੀ ਨੇ ਸਾਡੇ ਇੱਥੇ ਪ੍ਰੋਗਰਾਮ ਸੀ ਆ ਲੋਹਾ ਮੰਡੀ, ਉਹ ਸਾਲਾਨਾ ਪ੍ਰੋਗਰਾਮ ਕਰਦੇ ਹੁੰਦੇ ਝੰਡੇ ਦਾ ਪ੍ਰੋਗਰਾਮ, ਤੇ ਉਦੋਂ ਝੰਡੇ ਵਾਲਾ ਪ੍ਰੋਗਰਾਮ ਸੀ ਪੁੰਨਾ ਪਕੌੜੇ ਵਾਲੇ ਦੇ ਨਾਲ ਹੀ ਸਾਹਮਣੇ ਲੋਹਾ ਮੰਡੀ।
ਜੀ
ਇਹ ਤੇ ਮੈਂ ਤੇ ਟਿੱਕੀ ਪੀਣ ਡਿਆ ਸੀ ਪਿੱਛੇ
ਅੱਛਾ।
ਜੀ
ਪ੍ਰੋਗਰਾਮ ਤੋਂ ਬਾਅਦ, ਭਾਜੀ ਗਾ ਰਹੇ ਤੇ ਅਸੀਂ ਉਹ ਉਹ ਸੱਤ ਪਲ ਮਿੱਤਲੋਣੀ ਭਾਸ਼ਣ ਦੇ ਜਾਂਦੇ ਤੇ ਪਿੱਛੇ ਆ ਕੇ ਬਹਿ ਜਗ੍ਹਾ ਲਾਉਂਦੇ ਪਏ ਸੀ। ਇਹ ਸਾਡੇ ਕੋਲ ਆਇਆ, ਕਹਿੰਦਾ ਜੀ ਮੈਂ ਛਿੰਦਾ ਜੀ ਨੂੰ ਮਿਲਣਾ ਫਲਾਣ ਨਹੀਂ, ਤੇ ਉਹ ਟਿੱਕੀ ਨੇ ਕਿਹਾ ਤਾਂ ਵੀ ਉਹ ਜਿੱਦਾਂ ਕਹਿੰਦੇ ਗਲੋਂ ਨਹੀਂ ਲਾਉਣਾ ਹੁੰਦਾ, ਉਹ ਤੂੰ ਜਰ ਕੱਲ੍ਹ ਆ ਜੀ ਉੱਥੇ, ਉੱਥੇ ਆ ਜੀ, ਉੱਥੇ ਆ ਜੀ, ਤੂੰ ਮਿਲਾ ਦਿਆਂਗੇ ਮਿਲਾ ਦਿਆਂਗੇ।
ਮੁੰਡਾ, ਹਾਂ।
ਉਹ ਅਗਲੇ ਦਿਨ ਭਾਈ ਫੇਰ ਆ ਗਿਆ।
ਅੱਛਾ।
ਉੱਧਰ ਕੋਈ ਸਾਈਕਲ ਹੁੰਦਾ ਸੀ ਤੇ ਇਹ ਉਹ ਫਲੈਟਾਂ ਦਾ ਕੰਮ ਕਰਦਾ ਸੀ।
ਜੀ।
ਸਾਨੂੰ ਬਹੁਤ ਬਾਅਦ ਦੀਆਂ ਗੱਲਾਂ ਮੈਨੂੰ ਸਾਨੂੰ ਪਤਾ ਲੱਗਿਆ। ਤੇ ਇਹਨੇ ਕਹਾ ਭਾਜੀ ਨੂੰ ਮਿਲਾ ਦਿਓ, ਅਸੀਂ ਐਵੇਂ ਟਰਕਾ ਟਰੂ ਦੇਣਾ।
ਅੱਛਾ।
ਉਹ ਕਿਹਾ ਜੀ ਮਿਲਾ ਤਾ। ਇਹ ਗਾਣੇ ਗੁਣੇ ਵੀ ਲਿਖਦਾ ਸੀ ਵਧੀਆ। ਤੇ ਸਾਡੀ ਰਾਮਲੀਲਾ ਬੁੱਕ ਹੋ ਗਈ ਚੰਡੀਗੜ੍ਹ ਬੜੈਲ,
ਜੀ।
ਜੀ
ਤੇ ਇਹਨੂੰ ਮੈਂ ਤੇ ਟਿੱਕੀ ਅਸੀਂ ਉੱਥੇ ਪਤਾ ਕਰਨ ਗਏ ਸੀ ਪਹਿਲਾਂ ਵੀ ਇੱਥੇ ਰਾਜ ਰਹਿਣਾ ਕਿੱਥੇ ਆ। ਉਹ ਦੇਖਿਆ ਤੇ ਉਹ ਉੱਦਾਂ ਹੀ ਸਰਾਂ ਜੀ, ਤੇ ਮੈਂ ਹਾਏ ਮੈਂ ਛਿੰਦੇ ਨੂੰ ਆ ਕੇ ਦੱਸਿਆ, ਮੈਂ ਭਾਜੀ ਉੱਥੇ ਤੇ ਰਹਿਣ ਦਾ ਸਿਸਟਮ ਕੋਈ ਨਹੀਂ ਹੈਗਾ ਉੱਥੇ, ਤੇ ਉਹ ਕਹਿੰਦੇ ਟੂਟੀਆਂ ਵੀ ਹੈ ਨਹੀਂ। ਮੈਂ ਮੁੰਡਾ ਚਮਕੀਲਾ ਚਮਕੀਲਾ ਉਹ ਚਮਕੀਲਾ ਨਹੀਂ ਸੀ ਨਾ, ਇਹਦਾ ਧਨੀ ਰਾਮ ਸੀ ਉਦੋਂ।
ਜੀ।
ਮੈਂ ਕਿਹਾ ਧਨੀ ਨੂੰ ਲੈ ਚਲੋ ਨਾਲ। ਮੈਂ ਕਿਹਾ ਸਾਡੇ ਮਨ 'ਚ ਅਸੀਂ ਵੀ ਚੱਲ ਕੱਪੜੇ ਕੁਪੜੇ ਤੋਂ ਆਵਾਂਗੇ, ਹੋਰ ਕੁਛ ਨਹੀਂ, ਦਾਰੂ ਦੂਰੂ ਸ਼ਾਮ ਨੂੰ ਫੜ ਕੇ ਲਿਆ ਠੇਕੇ ਤੋਂ ਕੰਮ ਕਰਾਵਾਂਗੇ।
ਕੰਮ ਕਰਾਵਾਂਗੇ ਜਾਣ ਕੇ ਹਨਾ। ਹਾਂ
ਹੈਲਪਰ ਵਜੋਂ।
ਲੈ ਜੇ ਮਤਲਬ ਚੱਲ ਗਿਆ ਤਾਂ ਉੱਥੇ ਕੋਈ ਰਾਮਲੀਲਾ 'ਚ ਮੈਨੂੰ ਸਾਨੂੰ ਇਹ ਵੀ ਸੀ ਸਕੋਪ ਹੁੰਦਾ ਵੀ ਚਲੋ ਇੰਨੀਆਂ ਨਾਈਟਾਂ ਲਾਉਣੀਆਂ, ਸਾਹ ਹੀ ਦਵਾਊਗਾ ਵੀ ਦੋ ਚਾਰ ਗਾਣੇ ਗਾ ਦੂ।
ਜੀ, ਹਾਂ ਬਿਲਕੁਲ ਬਿਲਕੁਲ।
ਬਿਲਕੁਲ।
ਇਹ ਉਹ ਚਲੇ ਗਿਆ ਉੱਥੇ, ਇੱਕ ਨਾਈਟ ਬਾਅਦ ਦੂਜੀ ਨਾਈਟ ਤਾਂ ਗਾਣਾ ਹੋਇਆ ਤਾਂ ਉਹ ਇਹਨੇ ਗਾਇਆ, ਇਹਨੂੰ ਭਾਈ ਪੈਸੇ ਥੋੜ੍ਹੇ ਜਿਹੇ ਬਣ ਗਏ ਤੇ ਸਾਨੂੰ ਐਂ ਲੱਗਿਆ ਵੀ ਸਾਡੇ ਤਾਂ ਵੀ ਉਹ ਬੈਂਕ ਵਾਲਾ ਕੰਮ ਸ਼ੁਰੂ ਹੋ ਗਿਆ ਵੀ ਅੱਠ ਇਹਨੂੰ ਹੋ ਗਏ, ਅੱਠ ਹੋਰ ਪਾਵਾਂਗੇ, ਆਪਣਾ ਸਾਡਾ ਤਾਂ ਸ਼ਾਮ ਦਾ ਕੰਮ ਹੋ
ਹਾਂ ਬਣ ਗਈ ਗੱਲ ਆਪਣੀ
ਕੱਲ੍ਹ ਦਾ ਪ੍ਰੋਗਰਾਮ ਫਿੱਟ ਹੋ ਗਿਆ।
ਗਿਆ। ਇਹ ਦੋ ਤਿੰਨ ਵਾਰ ਇਹਨੇ ਤਿੰਨ ਨਾਈਟਾਂ ਹੀ ਇੱਦਾਂ ਗਾਇਆ ਗੁਇਆ ਤੇ ਫਿਰ ਉਹ ਭਾਈ ਇਹ ਚੱਲ ਗਿਆ ਉੱਥੇ, ਇਹਦਾ ਨੰਬਰ ਬਣ ਗਏ।
ਜੀ।
ਠੀਕ ਹੈ।
ਉੱਥੇ ਇਹਦਾ ਨਾਂ ਰੱਖਦਾ ਅਮਰ ਸਿੰਘ ਚਮਕੀਲਾ। ਮੁੜ ਕੇ ਭਾਈ ਫਿਰ ਉਹ ਤਾਂ ਸਾਰੀ ਦੁਨੀਆ ਨੂੰ ਪਤਾ ਚਮਕੀਲਾ ਚਮਕੀਲਾ ਹੀ ਹੋ ਗਈ।
ਵਾਹ ਜੀ।
ਉਹਦੇ 'ਚ ਗਾਣੇ ਆਏ ਪਹਿਲੇ ਦੂਜੇ ਕੀ, ਉਹ ਬਸ ਨੇਰੀਆਂ ਵਾਂਗੂ ਆਇਆ, ਤੂਫਾਨ ਵਾਂਗੂ ਚਲੇ ਗਿਆ। ਔਰ ਯਾਦਾਂ ਇੱਦਾਂ ਦੀਆਂ ਛੱਡ ਗਿਆ, ਇਹਦੀਆਂ ਪੈੜਾਂ ਪਾ ਗਿਆ ਵੀ ਉਹ ਤੋੜਨੀਆਂ ਮੁਸ਼ਕਲ ਹੈ
ਤੁਸੀਂ ਕਦੇ ਸਟੇਜ ਸਾਂਝੀ ਕੀਤੀ ਚਮਕੀਲਾ?
ਬਹੁਤ। ਮੈਂ ਤੁਹਾਨੂੰ ਦੱਸੂ ਉਹਨਾਂ ਨੂੰ ਇਹ ਪਾਰਸ ਨੂੰ ਤੇ ਜਦੋਂ ਬਹਿੰਦੇ ਹੁੰਦੇ ਸੀ ਤੇ ਮੁੰਡੇ ਹਜੇ ਕਿੰਨੇ ਇੱਥੇ ਕੁੱਕੀ ਹੋਣੀ ਸਾਰਿਆਂ ਨੂੰ ਪਤਾ ਹੀ ਹੈ, ਟਕਰਾਉਣਾ ਨੂੰ ਵੀ ਸਾਰਿਆਂ ਨੂੰ ਪਤਾ। ਮੈਂ ਜਾਂਦਾ ਸੀ ਛਿੰਦਾ ਭਾਜੀ ਨਾਲ,
ਜੀ
ਜੀ
ਅਸੀਂ ਪ੍ਰੋਗਰਾਮ ਤੋਂ ਆਉਣਾ ਤੇ ਇਹ ਕਦੇ ਬੈਠੇ ਹੋਣਾ ਦਫ਼ਤਰਾਂ ਤੇ ਇਹਨਾਂ ਨੂੰ ਇਹ ਹੁੰਦਾ ਸੀ, ਮੇਰੇ ਤੋਂ ਗੁਰ ਭਾਈ ਛੋਟੇ ਸਭ ਤੋਂ ਪਹਿਲਾਂ,
ਜੀ ਜੀ
ਜੀ
ਕਿਉਂਕਿ ਛਿੰਦਾ ਜੀ ਦਾ ਜੋ ਹਿਸਾਬ ਨਾਲ ਸਭ ਤੋਂ ਪਹਿਲਾਂ ਸ਼ਾਗਿਰਦ ਮੈਂ ਹੀ ਹਾਂ, ਇਹ ਤਾਂ ਸਾਰੇ
ਜੀ।
ਜੀ ਜੀ ਜੀ
ਬਾਅਦ ਚ ਆਏ। ਉਦੋਂ ਤਾਂ ਛਿੰਦਾ ਜੀ ਵਾਜਾ ਵਜਾਉਂਦੇ ਹੁੰਦੇ ਸੀ, ਉਦੋਂ ਤਾਂ ਗਾਉਣੋਂ ਨਹੀਂ ਸੀ ਲੱਗੇ।
ਜੀ ਜੀ।
ਠੀਕ ਹੈ।
ਉਹ ਉਹ ਮਸਲਾ ਇਹ ਸੀ ਤੇ ਇਹਨੂੰ ਉਹਨਾਂ ਨੂੰ ਪਤਾ ਹੈ ਵੀ ਇਹ ਸਾਰੇ ਨਾਲ ਜਾਂਦਾ ਵੀ ਇਹਦਾ ਹੱਥ ਥੋੜ੍ਹਾ ਜਿਹਾ ਸਹੀ ਹੈ।
ਹੂੰ
ਤੇ ਉਹ ਜੇ ਮੈਂ ਆਉਣਾ ਤਾਂ ਉਹਨਾਂ ਨੂੰ ਪਤਾ ਵੀ ਦਾਰੂ ਪੀਂਦਾ ਉਹ ਤਾਂ ਕਾਬੂ ਆਉਂਦਾ ਨਹੀਂ, ਇਹਨੂੰ ਇੱਦਾਂ ਹੀ ਲਿਆਓ। ਉਹ ਭਾਈ ਸਾਡੇ ਦਾ ਵੀ ਲਾਓ ਤੇ ਚਮਕੀਲਾ ਵੀ ਲਾ ਲੈਂਦਾ ਸੀ ਛਿੱਟ, ਉਹ ਵੀ ਸ਼ਾਮ ਨੂੰ ਸ਼ੌਕੀਨ ਸੀ। ਤੇ ਉਹ ਦੋ ਤੇ ਪੈਗ ਲਾ ਕੇ ਮੁੜ ਕੇ ਮੇਰੇ ਅੱਗੇ ਵਾਜਾ ਕਰ ਦੇਣਾ, ਆ ਭਾਜੀ ਆਹ ਰਾਗ ਕਿਹੜਾ, ਆਹ ਦੇਖਿਓ ਇਹਨੂੰ ਆਹ ਸੁਰ ਲੱਗਦੇ ਆ, ਕਰ ਸੁਣਾਓ। ਜਾਣ ਬੁੱਝ ਕੇ ਜਦੋਂ ਮੈਂ ਕਹਣਾ ਮੈਂ ਚੱਲਿਆ, ਉਹਨਾਂ ਫਿਰ ਜਾਣ ਕੇ ਉਹ ਸਾਨੂੰ ਸੁਣਾ ਦੇ ਗਾਣਾ, ਮੇਰੀਆਂ ਗੱਲਾਂ ਯਾਦ ਕਰੇਂਗੀ।
ਪਾਕਿਸਤਾਨ ਦਾ, ਉਹਨਾਂ ਨੂੰ ਅੱਛਾ ਉਹ ਵਿੱਚੋਂ ਤੋਂ ਉਹਨੇ ਮੇਰਾ ਮਾਣ ਕਰਨਾ ਹੁੰਦਾ ਸੀ। ਫਿਰ ਜੇ ਮੈਂ ਸੁਣਾਉਣਾ ਤਾਂ ਉਹਨਾਂ ਨੇ ਮੈਨੂੰ ਪੈਸੇ ਪੂਸੇ ਵੀ ਕੱਢ ਕੇ ਫੜਾ ਦੇਣੇ। ਉਧਰ ਪਾਸ ਨੇ ਦੇਖਣਾ ਚਮਕੀਲੇ ਵਾਲਾ ਬੈਠਾ, ਮੇਰੇ ਵੱਲ ਨਹੀਂ ਆਇਆ। ਫਿਰ ਉਹਨਾਂ ਕਹਿਣਾ ਉਹ ਬਾਜੀ ਸਾਡੇ ਨਾਲ ਨਾਰਾਜ਼ ਗਏ, ਸਾਡੇ ਵੀ ਆ ਉਹ ਉਹ ਜਿਹੜਾ ਉਹਨੂੰ ਦੱਸ ਕੇ ਆਇਆ, ਮੈਨੂੰ ਵੀ ਦੱਸੋ। ਤੇ ਉਹ ਇਹ ਇਹ ਸਿੱਖਦੇ ਰਹੇ ਮੇਰੇ ਕੋਲ।
ਠੀਕ ਹੈ।
ਮੈਂ ਪਾਰਸ ਦੇ ਬੜੇ ਪ੍ਰੋਗਰਾਮ ਲਾਏ, ਪਰ ਕਿੰਨੇ ਮੇਰੇ ਹਾਲ ਕਿੰਨੇ ਹੋਣੇ ਆ ਪਿੱਛੋਂ। ਪਾਰਸ ਦੀ ਤੇ ਪਹਿਲੀ ਰੀਲ ਹੀ ਮੈਂ ਕੱਢੀ ਸੀ, ਸ਼ਰਾਬੀਆਂ ਦੇ ਹਾਲ ਜਾਂਦੇ, ਉਹ ਤਾਂ ਮੇਰਾ ਹੀ ਮਿਊਜ਼ਿਕ ਚ ਦੇਖੀ ਤੇ ਯਾਦ ਹੋਣੀ।
ਅੱਛਾ, ਹਾਂ, ਉਹ ਹਾਂ, ਬਿਲਕੁਲ, ਸ਼ਰਾਬੀਆਂ ਦੇ ਹਾਲ ਜਾਂਦੇ ਤੁਹਾਡਾ।
ਉਹਦੀ ਕੱਢੀ ਚਮ ਚਮਕੀਲੇ ਦੀ ਮੈਂ ਕੱਢੀ ਜਿੰਦ ਜਾਂ- ਜਿੰਦ ਮੰਗਦੀ ਯਾਰੀ ਯਾਰਾਂ ਦੀ, ਉਹ ਮੇਰਾ ਮਿਊਜ਼ਿਕ ਸੀ ਪਹਿਲੀ ਉਹਦੀ ਮੈਂ ਕੀਤੀ।
ਹਾਂ,
ਮੁਖਤਿਆਰ ਮਣਕੇ ਦੀ ਕੀਤੀ, ਦਿਲਾ ਹੁਣ ਤੂੰ ਪਿਆਰ ਕਰੀ ਨਾ, ਗੁਰਜੰਟ ਵਿਰਕ ਦੀ ਕੀਤੀ ਫੁਲਕਾਰੀ, ਆਹ ਸੁਖਵਿੰਦਰ ਪੱਚੀ ਦੀ ਸ਼ਹੀਦੀਆਂ, ਊਧਮ ਸਿੰਘ, ਇਹ ਸਾਰੀਆਂ ਮੇਰੀਆਂ ਕੀਤੀਆਂ ਹੋਈਆਂ।
ਮਣਕੇ ਦੀ।
ਬੀਬਾ ਜੀ ਦੀ ਕੀਤੀ ਸੀ ਮੈਂ ਅਹ ਕਿਹੜੀ ਗੱਲ ਰੁੱਸੀਆਂ ਸਰਕਾਰਾਂ, ਹੁਣ ਇਹਨਾਂ ਨੇ ਐਮਪੀ ਵਾਲਿਆਂ ਨੇ ਰਿਲੀਜ਼ ਕੀਤੀ ਹੈ ਉਹ ਵੇ ਬਾਬਲਾ ਕਰਕੇ, ਉਹ ਮੇਰਾ ਮਿਊਜ਼ਿਕ ਸਾਰਾ, ਉਹ ਕੈਨੇਡਾ ਕੀਤੀ ਸੀ ਮੈਂ ਉੱਥੇ।
ਅ ਵੇ ਬਾਬਲਾ ਬੀਬਾ ਜੀ ਜੀ।
ਹਾਂਜੀ
ਤੇ ਆਹ ਜ਼ਿਕਰ ਕੀਤਾ ਤੁਸੀਂ ਮੁਖਤਿਆਰ ਮਣਕਾ, ਉਹਦੇ ਜੋ ਨਾਰਥ ਸਾਹਿਬ ਦੇ ਗੀਤ ਆ ਲਿਖੇ ਹੈ ਨਾ,
ਹਾਂ ਆ ਬੈਠੇ ਭਾਈ, ਇਹਨਾਂ ਦੇ ਵੀ ਬੜੀ ਘਾਲਣਾ ਬਹੁਤ ਦੇਰ ਤੋਂ ਇਹਨਾਂ ਦੀ ਇੰਡਸਟਰੀ ਦੇ ਵਿੱਚ ਇੰਨਾ ਲਿਖਣਾ ਔਰ ਇਹਨਾਂ ਲੋਕਾਂ ਨੂੰ ਵਿਚਰਨਾ, ਇਹਨਾਂ ਦੇ ਬੜਾ, ਇਹ ਦੁਨੀਆ ਇਹਨਾਂ ਨੂੰ ਕਿਹੜਾ ਭੁੱਲ ਸਕਦੀ ਹੈ।
ਬੜੀ ਕਹਿ ਲੈਣਾ।
ਜੇ ਜਿਹੜਾ ਬੰਦਾ ਰਾਈਟਰ ਹੈ ਨਾ, ਤੁਸੀਂ ਸਮਾਜ ਨੂੰ ਕੁਝ ਵੀ ਵੱਖਰਾ ਕਰਕੇ ਜਾਓ ਤੇ ਲੋਕੀ ਯਾਦ ਰੱਖਦੇ ਰੱਖਦੇ।
ਜੀ, ਬਿਲਕੁਲ
ਪਹਿਲਾਂ ਸ਼ਾਇਦ ਉਹ ਉਹ ਤਰੀਕਾ ਹੋਰ ਸੀ, ਹੁਣ ਜਦ ਰਿਕਾਰਡ ਬਣ ਗਏ, ਹੁਣ ਜਿੱਦਾਂ ਦੇ ਸਾਡੇ ਇੰਸਟਰੂਮੈਂਟ ਦਾ ਸਭ ਕੁਝ ਆ ਗਿਆ, ਟੈਕਨੀਕਲ ਕੰਮ ਆ, ਮੋਬਾਈਲ ਹੈ, ਨੈਟ ਖੋਲੋ, ਜਿਹਨੂੰ ਮਰਜ਼ੀ ਸੁਣ ਲਓ। ਜਦੋਂ ਅਗਲਾ ਇਹ ਪੜਦਾ ਸਿੰਗਰ ਬਾਈ ਸੁਰਿੰਦਰ ਸ਼ਿੰਦਾ, ਥੱਲੇ ਨਾਰਥ ਲਲਤੋਂ ਵਾਲਾ, ਤਾਂ ਉਹ ਨਾਰਥ ਸਾਹਿਬ ਤੋਂ ਯਾਦ ਹੋ ਹੀ ਜਾਂਦੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਇਹ ਤਾਂ ਦੁਨੀਆ ਦੇ ਪਹਾੜਿਆਂ ਨੂੰ ਯਾਦ ਹੈ ਹੁਣ।
<laughs>